ਲਓ ਬਾਈ, ਦੇ ਦਿਓ ਵਧਾਈਆਂ, ਅੱਜ ਪਹਿਲਾ ਨਰਾਤਾ ਤੇ ਆਹ ਟਰੈਕਟਰ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਕੋਈ ਵੀਹ ਨਹੀਂ, ਕੋਈ ਤੀਹ ਨਹੀਂ, ਇਕੱਠੇ ਇਕਾਹਠ ਟਰੈਕਟਰ ਅੱਜ ਏਜੰਸੀ ਚੋਂ ਬਾਈ ਉਹਨਾਂ ਨੇ ਵੇਚੇ ਨੇ ਤੇ ਆਹ ਬਾਈ ਉਹਨਾਂ ਨੇ ਲੈਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਇੰਨੇ ਟਰੈਕਟਰ ਹੋਰ ਵੀ ਕੰਪਨੀਆਂ ਦੇ ਨੇ, ਸਸਤੇ ਵੀ ਹੈਗੇ ਨੇ ਨਾਲੋਂ, ਇਹਦੇ 'ਚ ਕੀ ਦੇਖਿਆ ਵੀ ਇਹੀ ਕਿਉਂ ਲੈਤਾ?
ਹਾਂ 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 ਬਾਈ। ਬਾਈ ਵਧੀਆ ਟਰੈਕਟਰ ਹੈ, ਪਹਿਲਾਂ ਵੀ ਸਾਡੇ ਕੋਲ ਹੋ ਗਏ ਵੀਹ ਸਾਲ ਚੱਲਦੇ ਨੂੰ।
ਅੱਛਾ, ਪਹਿਲਾਂ ਵਰਤਿਆ ਹੋਇਆ ਹੈਗਾ?
ਹਾਂ ਹਾਂ ਵਰਤਿਆ ਹੋਇਆ ਬਾਈ ਆਪਾਂ ਨੇ।
ਕਿਹੜਾ ਲੈ ਲਿਆ?
ਅੱਠ ਸੌ ਚੁਰੰਜਾ ਬਾਈ।
ਕਿਹੜਾ, ਫੋਰ ਬਾਈ ਫੋਰ ਕੇ ਫੋਰ ਬਾਈ?
ਨਾ ਬਾਈ, ਟੂ ਵੀਲ ਲਏ ਨੇ।
ਆਹ ਲੈਤਾ ਹੈਗਾ?
ਹਾਂ ਹਾਂ ਬਾਈ, ਆਹੀ ਲੈਤੇ।
ਤੇ ਆਹ ਟਰੈਕਟਰ ਲੈਤਾ ਬਾਈ, ਕੀ ਕੀ ਸਹੂਲਤਾਂ ਨੇ ਹੋਰ ਟਰੈਕਟਰਾਂ ਨਾਲੋਂ?
ਬਾਈ ਵਧੀਆ ਸਹੂਲਤਾਂ ਨੇ ਹੋਰਾਂ ਨਾਲੋਂ ਹਨਾ, ਸਸਤਾ ਵੀ ਆ ਹੋਰ ਟਰੈਕਟਰਾਂ ਨਾਲੋਂ, ਮਤਲਬ ਘੱਟ ਹੀ ਉਹਨਾਂ ਨਾਲੋਂ ਤਾਂ।
ਖਰਚਾ? ਹਾਂ ਹਾਂ, ਖਰਚਾ ਘੱਟ ਆ ਤੇ ਜ਼ੋਰ ਵੱਧ ਲਾਉਂਦਾ ਹੈਗਾ।
ਜ਼ੋਰ ਜ਼ੂਰ ਵਧੀਆ, ਹਾਂ ਜ਼ੋਰ ਵਧੀਆ ਬਾਈ।
ਤੇ ਕਾਹ ਟਰੈਕਟਰ ਇਕੱਠੇ ਵਿਕਣੇ ਹੈਗੇ ਨੇ ਬਾਈ ਉਹਦੀ ਏਜੰਸੀ ਵਾਲੇ ਤੇ।
ਹਾਂ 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 ਬਾਈ, ਸਾਰੇ ਨਾਲ ਹੀ ਨੇ ਆਪਣੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਟਰੈਕਟਰਾਂ ਨਾਲੋਂ ਇਹਦੇ ਕੀ ਵੱਖਰੇ ਗੁਣ ਨੇ ਵੀ ਇੰਨਾ ਵਿਕ ਰਿਹਾ ਇਹ?
ਵੀਰੇ ਸਵਰਾਜ ਆ, ਪੂਰਾ ਸਿਆਉਣਾ ਇਹ, ਜਿੰਨੇ ਦਾ ਲੈਣੇ ਉਨੇ ਦਾ ਵਿਕਦਾ।
ਹੂੰ
ਕੱਲ ਨੂੰ ਵੀ ਮਾਰਕੀਟ 'ਚ ਅੱਜ ਇਹਦੀ ਫੁੱਲ ਵੈਲਿਊ ਆ, ਸਭ ਤੋਂ ਵੱਧ ਵਿਕਣ ਵਾਲਾ ਟਰੈਕਟਰ ਹੈ।
ਵੈਲੂ ਤਾਂ ਬਾਈ ਪਤਾ ਹੀ ਆ ਵੀ ਇਹਨਾਂ ਤਾਈਓ ਇਕਾਹਠ ਇੱਕ ਦਿਨ ਚ ਵਿਕਣੇ ਨਹੀਂ, ਵੱਡੇ ਲੈਵਲ ਦੀ ਗੱਲਬਾਤ ਆ, ਇੰਨੇ ਟਰੈਕਟਰ ਕਦੇ ਇਕੱਠੇ ਨਹੀਂ ਵਿਕੇ ਹੋਣੇ।
ਹਾਂਜੀ ਹਾਂ। ਨਹੀਂ ਵੀਰੇ, ਅੱਜ ਪਹਿਲਾ ਰਿਕਾਰਡ ਆ ਜੀ ਇਹ। ਪਹਿਲਾਂ ਆਪਣਾ ਇਕੱਤੀ ਟਰੈਕਟਰਾਂ ਦਾ ਰਿਕਾਰਡ ਸੀ, ਹੁਣ ਆਪਾਂ ਇਕਾਹਠ ਟਰੈਕਟਰਾਂ ਤੇ ਪਹੁੰਚੇ ਆ।
ਇਹ 'ਚ ਕੀ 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 ਨਵੇਂ ਫੀਚਰ ਪਾਏ ਨੇ ਹੋਰ ਟਰੈਕਟਰਾਂ ਨਾਲੋਂ ਪੁਰਾਣੇ ਨੂੰ?
ਇਹ ਵੀਰੇ ਸੀ ਆਰ ਡੀ ਆ, ਆਪਣਾ ਪੈਂਹਠ ਤੋਂ ਸੱਤਰ ਐਚ ਪੀ ਦਾ ਟਰੈਕਟਰ ਆ ਜੀ, ਉਣੱਤਰ।
ਹਾਂਜੀ, ਖਿੱਚੂ ਪੂਰਾ ਸੁਪਰ ਸੀਡਰ ਵੱਡੇ ਤੋਂ ਵੱਡਾ, ਜਾਣੀ ਕਿ ਬਣਾ ਦੂ ਜ਼ਮੀਨ ਦੀ ਚੂਰੀ।
ਹਾਂਜੀ ਹਾਂਜੀ ਹਾਂ, ਦਸ ਫੁੱਟਾਂ ਤੱਕ ਤੁਸੀਂ ਸੁਪਰ ਸੀਡਰ ਪਾ ਸਕਦੇ ਹੋ। ਹਾਂਜੀ ਹਾਂਜੀ, ਪੂਰੀ ਪੂਰੀ ਜੀ, ਪੂਰੀ ਜੀ।
ਆਹ ਵੇਖੋ ਬਾਈ, ਆਹ ਟਰੈਕਟਰ ਨੇ ਵੱਡੇ ਜਿਹੜੇ ਕਰਚਿਆਂ ਕੁਰਚਿਆਂ ਨੂੰ ਵਿੱਚ ਹੀ ਰੋਲਦਾ ਨੇ ਧਰਤੀ ਦੇ।
ਕ੍ਰੀਪਰ ਗੇਅਰ ਚ ਆ ਜੀ। ਹਾਂਜੀ ਹਾਂਜੀ ਹਾਂ,
ਕਿਹੜੇ ਕਿਹੜੇ ਸੰਦ ਖਿੱਚ ਲੈਂਦਾ ਬਾਈ ਇਹ?
ਜੋ ਮਰਜ਼ੀ ਬੇਲਰ ਪਾਓ, ਸੁਪਰ ਸੀਡਰ ਪਾਓ, ਕੋਈ ਜੋ ਮਰਜ਼ੀ ਸੰਦ ਪਾਓ, ਇਹ 'ਚ ਕੋਈ ਦਿੱਕਤ।
ਜਾਣੀ ਕਿ ਦਬਣ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂ, ਇੰਪਲੀਮੈਂਟ ਦਾ ਕੰਮ, ਹਾਂਜੀ, ਕੋਈ ਦਬਨ ਵਾਲਾ ਕੰਮ ਨਹੀਂ।
ਆਹ ਟਰੈਕਟਰ ਦਿਖਾ ਦਿੰਦੇ ਇੱਕ ਵਾਰ ਬਾਈ, ਆਹ ਟਰੈਕਟਰ ਹੈਗਾ, ਇਹ ਫੋਰ ਬਾਈ ਫੋਰ ਵੀ ਮਿਲ ਜਾਂਦਾ, ਫੋਰ ਬਾਈ ਟੂ ਵੀ।
ਹਾਂਜੀ, ਫੋਰ ਬਾਈ ਫੋਰ 'ਚ ਵੀ ਆਉਂਦਾ ਜੀ।
ਇੱਕ ਆਹ ਬਾਈ ਹੋਰ ਟਰੈਕਟਰ ਉਹਨਾਂ ਨੂੰ ਵੱਖਰਾ ਬਣਾਤਾ, ਜਿਵੇਂ ਉਹ ਵਧੀਆ ਬਣ ਸੋਹਣਾ ਲੱਗਦਾ ਨਾ।
ਹਾਂਜੀ ਹਾਂ, ਪਲੇਟਫਾਰਮ 'ਚ ਆਇਆ ਜੀ ਇਹ। ਹਾਂਜੀ ਹਾਂ, ਕ੍ਰੀਪਰ ਕ੍ਰੀਪਰ ਗੇਅਰ 'ਚ ਹੈ ਤੇ ਸੈਟਲ ਗੇਅਰ ਲੱਗਿਆ ਹੋਇਆ ਉਹਦੇ, ਆਪਣਾ ਫੋਰ ਬਾਈ ਫੋਰ ਦੇ ਚੇਂਜਰ ਗੇਅਰ 'ਚ ਆਉਂਦਾ।
ਹਾਂਜੀ ਹਾਂਜੀ,
ਸਿੰਪਲ ਆਪਣਾ ਉਹ ਤੇ ਆਉਂਦਾ, ਬਿਨਾਂ ਚੇਂਜਰ ਤੋਂ ਆਉਂਦਾ।
ਘੈਂਟ। ਰੇਟ ਰੂਟ ਬਾਰੇ ਤਾਂ ਨਹੀਂ ਮੈਂਸ਼ਨ ਕਰਨਾ।
ਨਹੀਂ ਨਹੀਂ,
ਇਹਦੀ ਗਾਰੰਟੀ ਵਾਰੰਟੀ ਕੀ ਹੈ ਬਈ ਫਿਰ?
ਛੇ ਸਾਲ ਦੀ ਵਾਰੰਟੀ 'ਚ ਟਰੈਕਟਰ ਹੈ ਜੀ ਦੋ।
ਛੇ ਸਾਲ ਕੁਝ ਵੀ ਹੋ ਜਾਏ ਤਾਂ
ਹਾਂਜੀ ਹਾਂਜੀ, ਇੰਜਨ ਗੇਅਰ ਲਿਫਟ ਦੀ ਜੀ ਛੇ ਸਾਲ ਦੀ ਹੈ ਜੀ।
ਹਾਂਜੀ ਹਾਂ, ਠੀਕ ਕਰਕੇ ਦਿਓਗੇ?
ਹਾਂਜੀ, ਠੀਕ ਕਰਕੇ ਦੇਵਾਂਗੇ ਜੀ। ਜੇ ਕੋਈ ਬੈਟਰੀ ਸੈਲਫ ਇਹਨਾਂ ਦੀ ਸਾਲ ਦੀ ਹੁੰਦੀ ਹੈ ਜੀ।
ਇਹਨਾਂ ਦੀ ਇੱਕ ਸਾਲ ਦੀ ਹੁੰਦੀ ਹੈਗੀ।
ਹਾਂਜੀ ਹਾਂ, ਬਸ ਕੋਈ ਮਰਗਾਟ 'ਚ ਕੋਈ ਕਰੈਂਕਾ ਜਾਂ ਤਰੇੜ ਤਰੇੜ ਆ ਜੇ ਜਾਂ ਸ਼ੋਅ 'ਚ ਆ ਜੇ, ਇੱਕ ਸਾਲ ਦੇ ਵਿੱਚ ਬਦਲ ਕੇ ਦੇ ਦਿੰਦੇ ਆ ਵੀ।
ਟਰੈਕਟਰ ਕਿਹੜੇ ਨਵਾਂ ਪੀਸ ਦੇ ਦੋਗੇ?
ਹਾਂਜੀ, ਪੀਸ ਸ਼ੋਅ ਜਾਂ ਮਰਗਾਟ ਜੀ ਬਦਲ ਕੇ ਦਿੱਤਾ ਜਾਂਦਾ ਜੀ।
ਹਾਂ ਹਾਂਜੀ, ਬਦਲ ਕੇ ਦੇ ਦੋਗੇ ਜੀ।
ਹਾਂਜੀ ਹਾਂਜੀ ਹਾਂ,
ਤੇ ਕਿਹੜੇ ਕਿਹੜੇ ਟਰੈਕਟਰ ਆਪਣੇ ਕੋਲੇ ਨੇ ਪਾਵਰਾਂ 'ਚ?
ਪਾਵਰਾਂ 'ਚ ਆਪਣੇ ਕੋਲੇ ਨੌ ਸੌ ਉਣੱਤਰ ਵੀ ਹੈਗਾ, ਨੌ ਸੌ ਤਰੇਹਠ ਵੀ, ਅੱਠ ਸੌ ਪਚਵੰਜਾ ਵੀ, ਸੱਤ ਸੌ ਚੁਤਾਲੀ ਵੀ ਆਉਂਦਾ ਜੀ, ਪੈਂਤੀ ਵੀ, ਤੇਤੀ, ਸਾਰੇ ਮਾਡਲ ਆਉਂਦੇ ਆ ਜੀ।
ਸਾਰੇ ਮਿਲ ਜਾਣਗੇ।
ਹਾਂਜੀ ਹਾਂਜੀ, ਵੱਡੀ ਚੌਵੀ ਜੀ।
ਸੁਨਾਮ ਏਜੰਸੀ ਆ ਬਾਈ ਉਹਨਾਂ ਦੀ, ਹੋਰ ਇੱਥੋਂ ਸੁਨਾਮ ਹੀ ਆਉਣਾ ਪਊ ਜਾਂ ਕੋਈ ਹੋਰ ਏਜੰਸੀ ਵੀ ਹੈਗੀ ਆਪਣੀ ਬ੍ਰਾਂਚ?
ਸਿੰਘ ਬ੍ਰਦਰ ਨਾਂ ਤੇ ਏਜੰਸੀ ਆਪਣੀ ਜੀ ਸੁਨਾਮ। ਆਪਣੀ ਸੁਨਾਮ ਵੀ ਆ ਜੀ, ਭਵਾਨੀਗੜ੍ਹ ਵੀ ਹੈ, ਸੰਗਰੂਰ ਵੀ ਜਾ ਸਕਦੇ ਹੋ, ਧੂਰੀ ਵੀ ਜਾ ਸਕਦੇ ਹੋ।
ਸਾਰੇ ਕਿਤੇ ਬਾਈ ਉਹਨਾਂ ਦੇ ਬ੍ਰਾਂਚਾਂ ਨੇ। ਆ ਸਾਰੇ ਟਰੈਕਟਰ ਅੱਠ ਸੌ ਪਚਵੰਜਾ ਛੇ ਸਾਲ ਦੀ ਗਾਰੰਟੀ 'ਚ ਨੇ ਬਾਈ, ਸੌ ਤੇ ਵਰਗਾਟਾਂ ਦੀ ਇੱਕ ਸਾਲ ਦੀ ਗਾਰੰਟੀ।
ਹਾਂਜੀ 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 ਹਾਂ, ਹਾਂਜੀ ਹਾਂ, ਪੀਸ ਬਦਲ ਕੇ ਦੇ ਦਾਂਗੇ ਜੀ।
ਟੁੱਟ ਜੇ ਕੁਝ ਵੀ ਹੋ ਜੇ ਨਾ, ਕੋਈ ਤੇੜ ਆ ਜੇ, ਬਦਲ ਕੇ ਦੇ ਦੇਣਗੇ।
ਹਾਂਜੀ
ਕਰ ਦਿਓ ਵੀਡੀਓ ਸ਼ੇਅਰ ਬਾਈ, ਅੱਠ ਸੌ ਪਚਵੰਜਾ ਵਾਲਿਆਂ ਤੱਕ ਜਰੂਰ ਭੇਜ ਦਿਓ ਨਵਾਂ ਅੱਠ ਸੌ ਪਚਵੰਜਾ। ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਵਾਉਣਾ ਹੋਵੇ, ਪੁਰਾਣਾ ਵੀ ਕੱਟ ਲਓਗੇ ਵਧੀਆ ਰੇਟ ਤੇ?
ਹਾਂਜੀ, ਕੱਟ ਲਾਂਗੇ ਜੀ ਉਹ ਵੀ ਦੇਖ ਕੇ। ਹਾਂਜੀ ਹਾਂਜੀ ਹਾਂ, ਪੁਰਾਣਾ ਵੀ ਦੇ।
ਆਹ ਚੱਕੋ ਬਾਈ, ਜਿਹਦੇ ਨਾਲ ਪੁਰਾਣੇ ਟਰੈਕਟਰ ਨੇ ਉਹ ਵੀ ਕਟਾ ਸਕਦੇ ਹੋਗੇ। ਕੋਈ ਲੋਨ ਕਰਵਾਉਣਾ ਹੋਵੇ ਆਪੇ ਕਰ ਦੋਗੇ?
ਹਾਂਜੀ, ਉਹ ਵੀ ਆਪਣੇ। ਹਾਂਜੀ ਹਾਂ, ਕਰਵਾ ਦਾਂਗੇ।
ਕੋਈ ਬਾਹਲੀ ਭਕਾਈ ਤਾਂ ਨਹੀਂ ਉਹ ਚ?
ਨਾ ਨਾ ਜੀ ਨਾ, ਇੱਕ ਦਿਨ 'ਚ ਹੋ ਜਾਂਦਾ ਜੀ।
ਨਾ ਹੀ ਕੋਈ ਬਾਹਲਾ ਵਿਆਜ ਹੈਗਾ।
ਨਾ ਜੀ ਨਾ, ਇਕੱਲਾ ਆਧਾਰ ਕਾਰਡ, ਪੈਨ ਕਾਰਡ ਆ ਜੀ।
ਕੱਲਾ ਆਧਾਰ ਕਾਰਡ ਪੈਨ ਕਾਰਡ ਲਿਆਓ, ਅੱਠ ਸੌ ਪਚਵੰਜਾ ਟਰੈਕਟਰ ਲੈ ਜਾਓ ਬਾਈ।
ਹਾਂਜੀ ਹਾਂਜੀ, ਠੀਕ ਹੈ।
ਕਰ ਦਿਓ ਸ਼ੇਅਰ, ਧੰਨਵਾਦ ਜੀ।